ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ। ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਵੀ ਪਹਿਲਾਂ ਵਾਲੀਆਂ ਕਹਾਣੀਆਂ ਵਾਂਗ ਬਹੁਤ ਪਸੰਦ ਆਏਗੀ। ਕਹਾਣੀ ਹੈ ਜੀ ਇੱਕ ਅੱਧਖੜ ਉਮਰ ਦੀ ਔਰਤ ਦੀ, ਜਿਸ ਦਾ ਨਾਮ ਹੈ ਬਲਵੀਰ ਕੌਰ। ਬਲਵੀਰ ਕੌਰ ਇੱਕ ਸਰਕਾਰੀ ਅਦਾਰੇ ਦੇ ਵਿੱਚ ਜੌਬ ਕਰਦੀ ਆ, ਨੌਕਰੀ ਕਰਦੀ ਆ, ਤੇ ਉਹ ਜਦੋਂ ਵਿਆਹ ਕੇ ਆਪਦੇ ਪਰਿਵਾਰ ਵਿੱਚ ਆਉਂਦੀ ਆ ਤਾਂ ਉਸ ਦਾ ਆਪਣੇ ਪਰਿਵਾਰ ਦੇ ਨਾਲ ਇੱਕ ਵਧੀਆ ਰਿਸ਼ਤਾ ਬਣ ਜਾਂਦਾ। ਸੱਸ ਸਹੁਰਾ ਉਸ ਨੂੰ ਮਾਂ ਪਿਓ ਵਾਂਗੂ ਪਿਆਰ ਕਰਦੇ ਆ ਤੇ ਬਲਵੀਰ ਵੀ ਆਪਣੇ ਸੱਸ ਸਹੁਰੇ ਦਾ ਬਹੁਤ ਧਿਆਨ ਰੱਖਦੀ ਆ। ਲੇਕਿਨ ਜਿਹੜਾ ਦੂਸਰੇ ਪਾਸੇ ਉਸ ਦਾ ਪਤੀ ਹੁੰਦਾ, ਉਹ ਬੜਾ ਹੀ ਚੀਪੜ ਤੇ ਅੜਬ ਸੁਭਾਅ ਦਾ ਹੁੰਦਾ। ਉਹ ਬਲਵੀਰ ਦੀ ਹਰ ਗੱਲ ਟੋਕਦਾ ਰਹਿੰਦਾ ਤੇ ਹਰ ਗੱਲ ਤੇ ਉਸਨੂੰ ਪਰੇਸ਼ਾਨ ਕਰਦਾ ਰਹਿੰਦਾ। ਹੁਣ ਬਲਵੀਰ ਸਾਰਾ ਦਿਨ ਡਿਊਟੀ ਰਹਿੰਦੀ ਆ ਤੇ ਜਦੋਂ ਸ਼ਾਮ ਨੂੰ ਆਉਂਦੀ ਆ ਤਾਂ ਉਸਨੂੰ ਆਪਣੇ ਪਤੀ ਦੀਆਂ ਉੱਚੀਆਂ ਨੀਵੀਆਂ ਗੱਲਾਂ ਸੁਣਨੀਆਂ ਪੈਂਦੀਆਂ। ਉਹ ਵਿਚਾਰੀ ਬਹੁਤ ਪਰੇਸ਼ਾਨ ਹੁੰਦੀ ਆ। ਸਵੇਰੇ ਸੱਸ ਸਹੁਰੇ ਨੂੰ ਰੋਟੀ ਪਾਣੀ ਖਵਾ ਕੇ ਭੱਜ ਭਜਾ ਕੇ ਡਿਊਟੀ ਤੇ ਜਾਂਦੀ ਆ, ਲੇਕਿਨ ਸ਼ਾਮ ਨੂੰ ਜਦੋਂ ਆਉਂਦੀ ਆ ਤਾਂ ਫਿਰ ਉਹਨੂੰ ਉਹੀ ਗੱਲਾਂ ਵਾਰ-ਵਾਰ ਸੁਣਨ ਦਾ ਸਾਹਮਣਾ ਕਰਨਾ ਪੈਂਦਾ। ਤੇ ਐਵੇਂ ਹੀ ਹੌਲੀ-ਹੌਲੀ ਦਿਨ ਲੰਘਦੇ ਜਾਂਦੇ ਆ ਤੇ ਬਲਵੀਰ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਤੇ ਉਸ ਤੋਂ ਬਾਅਦ ਇੱਕ ਧੀ ਦਾ ਜਨਮ ਹੁੰਦਾ। ਦੋਨੋਂ ਧੀ ਤੇ ਪੁੱਤਰ ਨੂੰ ਉਸਦੇ ਸੱਸ ਸਹੁਰੇ ਵੱਲੋਂ, ਦਾਦਾ ਦਾਦੀ ਵੱਲੋਂ ਬੜੇ ਵਧੀਆ ਪਿਆਰ ਨਾਲ ਪਾਲਿਆ ਜਾਂਦਾ ਤੇ ਬਲਵੀਰ ਵੀ ਹੁਣ ਖੁਸ਼ ਹੁੰਦੀ ਆ ਤੇ ਸੋਚਦੀ ਆ ਕਿ ਕਿਤੇ ਨਾ ਕਿਤੇ ਮੇਰੇ ਪਤੀ ਦੇ ਜਿਹੜਾ ਸੁਭਾਅ ਵਿੱਚ ਫਰਕ ਆਏ ਜ਼ਰੂਰ ਆਏਗਾ ਬੱਚਿਆਂ ਨਾਲ ਨਾਲ ਖੇਡ ਕੇ। ਲੇਕਿਨ ਜਿਵੇਂ ਜਿਵੇਂ ਟਾਈਮ ਲੰਘਦਾ ਜਾਂਦਾ ਤੇ ਉਸਦਾ ਪਤੀ ਨਾਲੇ ਤਾਂ ਸ਼ਰਾਬ ਦਾ ਆਦੀ ਵੱਧ ਹੁੰਦਾ ਜਾਂਦਾ ਤੇ ਨਾਲ ਨਾਲ ਨਾ ਉਹ ਹੋਰ ਉਸਦਾ ਸੁਭਾਅ ਚਿੜਚਿੜਾ ਹੀ ਹੁੰਦਾ ਜਾਂਦਾ। ਹੁਣ ਉਹ ਬਲਵੀਰ ਦੇ ਡੇਲੀ ਨੌਕਰੀ ਜਾਣ 'ਤੇ ਵੀ ਸ਼ੱਕ ਕਰਨ ਲੱਗਦਾ ਤੇ ਕਦੇ ਉਸਦੇ ਪਿੱਛਾ ਕਰਦਾ, ਉਸਦਾ ਪਿੱਛਾ ਕਰਨ ਜਾਂਦਾ ਬਾਈਕ 'ਤੇ, ਤੇ ਕਦੇ ਉਸਦੇ ਪਰਸ ਨੂੰ ਫਰੋਲਦਾ, ਉਸਦੇ ਫੋਨ ਨੂੰ ਫਰੋਲਦਾ, ਲੇਕਿਨ ਉਹ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਦੀ ਰਹਿੰਦੀ ਆ। ਤੇ ਹੌਲੀ ਹੌਲੀ ਟਾਈਮ ਦੇ ਨਾਲ ਉਸਦੇ ਸੱਸ ਸਹੁਰਾ ਜਿਹੜੇ ਉਹ ਐਕਸਪਾਇਰ ਹੋ ਜਾਂਦੇ, ਉਹਨਾਂ ਦੀ ਡੈਥ ਹੋ ਜਾਂਦੀ ਆ ਤੇ ਬੱਚੇ ਹੁਣ ਵੱਡੇ ਹੋ ਜਾਂਦੇ ਆ ਤੇ ਬਲਵੀਰ ਬਿਲਕੁਲ ਇਕੱਲੀ ਰਹਿ ਜਾਂਦੀ ਆ। ਬੱਚਿਆਂ ਨੂੰ ਪੜ੍ਹਨ ਪਾਇਆ ਜਾਂਦਾ ਕਾਲਜਾਂ ਦੇ ਵਿੱਚ ਤੇ ਬੇਟੀ ਦੀ ਪੜ੍ਹਾਈ ਕੰਪਲੀਟ ਹੋਣ 'ਤੇ ਉਸਦਾ ਵਧੀਆ ਘਰੇ ਰਿਸ਼ਤਾ ਕਰ ਦਿੱਤਾ ਜਾਂਦਾ। ਤੇ ਹੁਣ ਬਲਵੀਰ ਇਹ ਉਮੀਦ ਕਰਦੀ ਆ ਕਿ ਮੇਰਾ ਪਤੀ ਮੇਰੇ ਜਵਾਈ ਦੇ ਸਾਹਮਣੇ ਮੇਰੀ ਬੇਇੱਜ਼ਤੀ ਨਾ ਕਰੇ, ਤਾਂ ਕਿ ਮੇਰੀ ਵੀ ਇੱਜ਼ਤ ਬਣੀ ਰਹੇ ਤੇ ਸਾਡੇ ਪਰਿਵਾਰ ਦੀ ਵੀ। ਲੇਕਿਨ ਸਾਰਾ ਕੁਛ ਇਸ 'ਤੇ ਉਲਟ ਹੁੰਦਾ। ਉਸਦਾ ਪਤੀ ਜਿਹੜਾ ਇੰਨਾ ਈਗੋ ਦਾ ਭਰਿਆ ਹੁੰਦਾ ਕਿ ਜਦੋਂ ਉਸਦਾ ਜਵਾਈ ਘਰ ਆਉਂਦਾ ਤਾਂ ਉਹ ਬਲਵੀਰ ਨੂੰ ਉੱਚੀਆਂ ਨੀਵੀਆਂ ਗੱਲਾਂ ਕਰਦਾ ਰਹਿੰਦਾ। ਬਲਵੀਰ ਉਹ ਹੌਂਕਾ ਆਪਣੇ ਅੰਦਰ ਹੀ ਘੁੱਟ ਜਾਂਦੀ ਆ ਤੇ ਉਸਦੀ ਧੀ ਕਹਿੰਦੀ ਆ ਕਿ ਮੰਮੀ, ਅੱਜ ਤੋਂ ਬਾਅਦ ਅਸੀਂ ਇੱਥੇ ਨਹੀਂ ਆਵਾਂਗੇ। ਤੇ ਦੂਜੇ ਪਾਸੇ ਉਸਦਾ ਮੁੰਡਾ ਅਚਾਨਕ ਮਾਂ ਆਪਣੀ ਮਾਂ ਦੇ ਨਾਲ ਵਧੀਆ ਅਟੈਚ ਹੁੰਦਾ ਤੇ ਉਹ ਕੀ ਕਰਦਾ ਕਿ ਅਚਾਨਕ ਘਰ ਨਾ ਆਪਣੀ ਵਾਈਫ ਨੂੰ ਲੈ ਆਉਂਦਾ, ਆਪਣੀ ਘਰ ਵਾਲੀ ਨੂੰ ਕੋਰਟ ਮੈਰਿਜ ਕਰਵਾ ਕੇ। ਤੇ ਬਲਵੀਰ ਦੇਖਦੀ ਆ ਕਿ ਇਹ ਕੀ ਭਾਣਾ ਵਾਪਰ ਗਿਆ ਹੈ ਨਾ। ਉਹ ਕਹਿੰਦੀ ਆ ਕਿ ਬੇਟਾ ਜੀ, ਤੁਸੀਂ ਸਾਨੂੰ ਦੱਸਣਾ ਤਾਂ ਸੀ ਕਿ ਮੈਂ ਲਵ ਮੈਰਿਜ ਕਰਵਾਉਣੀ ਆ ਨਾ। ਤੇ ਉਹ ਕਹਿੰਦਾ ਕਿ ਮੰਮੀ ਦੇਖੋ, ਆਪਣੇ ਮੇਰੇ ਡੈਡੀ ਦੀ ਜਿਹੜੀ ਰੈਪੂਟੇਸ਼ਨ ਇਹੋ ਜਿਹੀ ਬਣ ਚੁੱਕੀ ਆ ਕਿ ਪਿੰਡ ਵਿੱਚ ਕੋਈ ਵੀ ਸਾਕ ਲਈ ਹਾਮੀ ਨਹੀਂ ਭਰ ਰਿਹਾ ਸੀ, ਕਿ ਪਿੰਡ ਵਿੱਚ ਮੈਂ ਆਮ ਹੀ ਗੱਲਾਂ ਸੁਣਦਾ ਸੀ ਤੇ ਜਦੋਂ ਕੋਈ ਰਿਸ਼ਤੇ ਵਾਲੇ ਆਉਂਦੇ ਸੀ ਤਾਂ ਉਦੋਂ ਇਹੀ ਕਹਿ ਕੇ ਜਵਾਬ ਦਿੱਤਾ ਜਾਂਦਾ ਕਿ ਇਸ ਮੁੰਡੇ ਦੇ ਪਿਓ ਦਾ ਸੁਭਾਅ ਨਹੀਂ ਚੰਗਾ, ਉਸਨੇ ਆਪਣੇ ਘਰ ਵਾਲੀ ਨਾਲ ਮਾੜਾ ਸਲੂਕ ਕੀਤਾ ਤੇ ਉਸਨੇ ਆਪਣੀ ਨੂੰਹ ਵੀ ਨਹੀਂ ਰਹਿਣ ਦੇਣੀ। ਤੇ ਬਲਵੀਰ ਚੁੱਪ ਹੋ ਜਾਂਦੀ ਹੈ ਤੇ ਕਿਤੇ ਨਾ ਕਿਤੇ ਉਹ ਸਮਝਦੀ ਹੈ ਕਿ ਹਾਂ, ਮੇਰੇ ਮੁੰਡੇ ਦੀ ਇਹ ਗੱਲ ਸਹੀ ਸੀ। ਉਹ ਕਹਿੰਦਾ, ਉਸਦਾ ਮੁੰਡਾ ਦੱਸਦਾ ਕਿ ਇਹ ਕੁੜੀ ਮੈਨੂੰ ਸੋਸ਼ਲ ਮੀਡੀਆ ਰਾਹੀਂ ਮਿਲੀ ਸੀ ਤੇ ਮੈਂ ਇਸ ਨਾਲ ਦੋ ਤਿੰਨ ਸਾਲ ਤੋਂ ਗੱਲਬਾਤ ਕਰ ਰਿਹਾ ਸੀ ਤੇ ਮੈਨੂੰ ਫੈਮਿਲੀ ਵਧੀਆ ਲੱਗੀ, ਇਸ ਕਰਕੇ ਮੈਂ ਇਸ ਨਾਲ ਕੋਰਟ ਮੈਰਿਜ ਕਰਵਾ ਲਈ। ਲੇਕਿਨ ਜਦੋਂ ਮਾਂ ਪੁੱਤ ਦੋਨੋਂ ਗੱਲਾਂ ਕਰ ਰਹੇ ਹੁੰਦੇ ਆ ਤੇ ਬਲਵੀਰ ਖੁਸ਼ ਹੋ ਜਾਂਦੀ ਆ ਵੀ ਚਲੋ ਮੇਰੇ ਪੁੱਤਰ ਦਾ ਵਿਆਹ ਹੋ ਗਿਆ। ਤੇ ਪਿੱਛੇ ਖੜਾ ਬਲਵੀਰ ਦਾ ਪਤੀ ਆਪਣੇ ਪੁੱਤਰ ਨੂੰ ਕਹਿੰਦਾ ਕਿ ਨਿਕਲ ਜਾ ਮੇਰੇ ਘਰੋਂ, ਤੂੰ ਕਲੰਕ ਲਵਾ ਦਿੱਤਾ ਮੇਰੇ ਮੱਥੇ ਤੇ, ਤੇ ਤੇਰੇ ਲਈ ਮੇਰੇ ਘਰ ਵਿੱਚ ਕੋਈ ਜਗ੍ਹਾ ਨਹੀਂ ਆ। ਹੁਣ ਬਲਵੀਰ ਦਾ ਮੁੰਡਾ ਜਿਹੜਾ ਉਹ ਇੰਨੀ ਗੱਲ ਨਹੀਂ ਸਹਾਰਦਾ, ਕਿਉਂਕਿ ਉਹ ਨਵੀਂ ਪੀੜ੍ਹੀ ਦਾ ਜਵਾਨ ਆ ਤੇ ਇੱਕ ਦੂਸਰਾ ਉਸ ਦੇ ਨਾਲ ਹੁਣ ਉਸ ਦੀ ਪਤਨੀ ਵੀ ਆ। ਉਹ ਇੰਨੀ ਜ਼ਿਆਦਾ ਬੇਇੱਜ਼ਤੀ ਫੀਲ ਕਰਦਾ ਕਿ ਮੇਰੇ ਨਵੀਂ ਘਰ ਵਾਲੀ ਦੇ ਸਾਹਮਣੇ ਮੇਰੇ ਪਿਓ ਨੇ ਮੇਰੀ ਬੇਇੱਜ਼ਤੀ ਕੀਤੀ। ਉਹ ਆਪਣੀ ਪਤਨੀ ਦਾ ਹੱਥ ਫੜ ਕੇ ਉੱਥੋਂ ਚਲਾ ਜਾਂਦਾ ਤੇ ਉਹ ਸ਼ਹਿਰ ਵਿੱਚ ਜਾ ਕੇ ਰੈਂਟ ਤੇ ਫਲੈਟ ਲੈ ਕੇ ਰਹਿਣ ਲੱਗ ਜਾਂਦਾ। ਤੇ ਜਿਹੜੀ ਬਲਵੀਰ ਆ, ਉਸਦੇ ਹੁਣ ਸਰਵਿਸ ਤੇ ਪੰਜ ਸਾਲ ਰਹਿ ਗਏ ਹੁੰਦੇ ਆ ਤੇ ਉਹ ਵਿਚਾਰੀ ਡਿਊਟੀ ਤਾਂ ਚਲੀ ਜਾਂਦੀ ਹੈ, ਲੇਕਿਨ ਸਾਰਾ ਦਿਨ ਉੱਥੇ ਜਾ ਕੇ ਆਪਣੇ ਸਟਾਫ ਨਾਲ ਵੀ ਆਪਣੇ ਬੇਟੇ ਦੀਆਂ ਗੱਲਾਂ ਕਰਦੀ ਹੈ ਤੇ ਦੱਸਦੀ ਹੈ ਕਿ ਉਹਦਾ ਮਨ ਕਿੰਨਾ ਉਦਾਸ ਹੈ ਕਿ ਉਸਦੇ ਬੇਟੇ ਨੂੰ ਘਰੋਂ ਬਾਹਰ ਕੱਢ ਦਿੱਤਾ ਗਿਆ। ਕਿ ਉਹ ਦੱਸਦੀ ਹੈ ਕਿ ਮੇਰਾ ਤਾਂ ਘਰ ਵੜਨ ਨੂੰ ਜੀਅ ਨਹੀਂ ਕਰਦਾ, ਜਿੱਥੇ ਕਿ ਮੇਰਾ ਬੇਟਾ ਹੁੰਦਾ ਸੀ, ਪਹਿਲਾਂ ਮੇਰੀ ਬੇਟੀ ਸੀ, ਹੁਣ ਮੈਂ ਇਕੱਲੀ ਰਹਿ ਗਈ ਹਾਂ ਤੇ ਮੈਨੂੰ ਇਹ ਵੀ ਡਰ ਲੱਗਦਾ ਰਹਿੰਦਾ ਕਿ ਕਿਤੇ ਇਹ ਅਕੜੂ ਮੇਰੇ ਘਰ ਵਾਲਾ ਅਕੜੂ ਸੁਭਾਅ ਦਾ ਕਿ ਮੈਨੂੰ ਕਿਤੇ ਗਲ ਘੁੱਟ ਕੇ ਨਾ ਮਾਰ ਦੇਵੇ। ਉਸਦਾ ਸਟਾਫ ਡੇਲੀ ਉਸ ਦੀਆਂ ਗੱਲਾਂ ਸੁਣਦਾ ਤੇ ਇੱਕ ਦਿਨ ਉਸਦੇ ਸਟਾਫ ਦੀ ਇੱਕ ਸੀਨੀਅਰ ਔਰਤ ਕਹਿੰਦੀ ਹੈ ਕਿ ਆਪਣੇ ਡਿਪਾਰਟਮੈਂਟ ਦੇ ਵਿੱਚ ਬਲਵੀਰ ਕੁਆਟਰ ਵੀ ਮਿਲਦੇ ਨੇ, ਜੇ ਤੈਨੂੰ ਇਸ ਤਰ੍ਹਾਂ ਲੱਗਦਾ ਕਿ ਤੂੰ ਉਸ ਇਨਸਾਨ ਨਾਲ ਨਹੀਂ ਰਹਿ ਸਕਦੀ, ਤੇਰਾ ਉਸ ਘਰ ਵਿੱਚ ਨਹੀਂ ਗੁਜ਼ਾਰਾ ਹੋ ਰਿਹਾ, ਤੇ ਤੂੰ ਕੁਆਟਰ ਅਪਲਾਈ ਕਰ ਲਾ। ਉਹ ਕਹਿੰਦੀ ਅੱਛਾ, ਕਹਿੰਦੀ ਮੈਂ ਸੋਚਦੀ ਹਾਂ।
ਉਹ ਹੁਣ ਘਰ ਜਾਂਦੀ ਆ ਤੇ ਜਦੋਂ ਹੀ ਘਰ ਜਾਂਦੀ ਆ ਤੇ ਉਸਦੇ ਘਰ ਵਾਲਾ ਨਾ ਸ਼ਰਾਬ ਪੀ ਕੇ ਵਿਹੜੇ ਵਿੱਚ ਬੈਠਾ ਹੁੰਦਾ ਤੇ ਅਚਾਨਕ ਜਦੋਂ ਗੇਟ ਖੋਲ੍ਹਦੀ ਆ ਤੇ ਉਹ ਸ਼ਰਾਬ ਵਾਲਾ ਗਲਾਸ ਬਲਵੀਰ ਦੇ ਪੈਰਾਂ ਵਿੱਚ ਮਾਰਦਾ ਤੇ ਬਲਵੀਰ ਪੁੱਛਦੀ ਆ ਕਿ ਗੱਲ ਕੀ ਹੋਈ, ਤੇ ਕਹਿੰਦਾ ਹੈ ਕਿ ਅੱਗੇ ਤਾਂ ਤੂੰ ਚਾਰ ਵਜੇ ਵਾਪਸ ਆਉਂਦੀ ਸੀ, ਅੱਜ ਤੈਨੂੰ ਚਾਰ ਵੱਜ ਕੇ ਪੰਜ ਮਿੰਟ ਹੋ ਚੁੱਕੇ ਆ। ਬਲਵੀਰ ਬੜੀ ਉੱਚੀ ਉੱਚੀ ਰੋਂਦੀ ਆ ਤੇ ਆਪਣੀ ਕਿਸਮਤ ਨੂੰ ਠੋਕਰਦੀ ਆ ਕਿ ਮੇਰੀ ਸਾਰੀ ਉਮਰ ਲੰਘ ਗਈ, ਮੇਰੇ ਬੱਚੇ ਵੀ ਵਿਆਹੇ ਗਏ, ਲੇਕਿਨ ਮੇਰਾ ਟਾਈਮ ਨਹੀਂ ਆਇਆ ਤੇ ਇਹ ਆਦਮੀ ਜਿਹੜਾ ਕਿ ਅੱਜ ਪੰਜ ਮਿੰਟ ਦੇ ਬਜਾਏ ਮੇਰੇ ਦਾ ਇੰਨਾ ਬੁਰਾ ਸਲੂਕ ਕਰ ਰਿਹਾ, ਮੈਂ ਇਹਦੇ ਨਾਲ ਭਲਾ ਕਿਉਂ ਰਵਾਂ। ਉਹ ਆਪਣੇ ਦਿਮਾਗ ਵਿੱਚ ਆਪਣੀ ਸੀਨੀਅਰ ਔਰਤ ਦੀ ਗੱਲ ਨੂੰ ਲੈ ਕੇ ਆਉਂਦੀ ਆ ਤੇ ਡਿਸਾਈਡ ਕਰਦੀ ਆ ਕਿ ਮੈਂ ਕੱਲ੍ਹ ਹੀ ਜਾ ਕੇ ਕੁਆਟਰ ਅਪਲਾਈ ਕਰ ਦੇਵਾਂਗੀ ਤੇ ਜਿਹੜੇ ਮੇਰੇ ਪੰਜ ਸਾਲ ਬਾਕੀ ਦੇ ਰਹਿੰਦੇ ਆ ਮੈਂ ਉਹਨਾਂ ਨੂੰ ਇਕੱਲੀ ਰਹਿ ਕੇ ਗੁਜ਼ਾਰ ਲਵਾਂਗੀ। ਉਹ ਦੂਸਰੇ ਦਿਨ ਫਿਰ ਡਿਊਟੀ ਜਾਂਦੀ ਆ। ਉਸੇ ਜਾ ਉੱਥੇ ਜਾ ਕੇ ਸੀਨੀਅਰ ਲੇਡੀਜ਼ ਨੂੰ ਕਹਿੰਦੀ ਆ ਕਿ ਮੈਡਮ, ਮੇਰਾ ਕੁਆਟਰ ਅਪਲਾਈ ਕਰ ਦਿਓ ਤੁਸੀਂ, ਕਿਉਂਕਿ ਮੈਂ ਹੁਣ ਘਰ ਵਿੱਚ ਨਹੀਂ ਰਹਿ ਸਕਦੀ ਗੀ। ਤੇ ਉਸਦੇ ਸੀਨੀਅਰ ਮੈਡਮ ਕੁਆਟਰ ਅਪਲਾਈ ਕਰ ਦਿੰਦੇ ਆ, ਕੁਆਟਰ ਮਿਲ ਜਾਂਦਾ ਤੇ ਉਹ ਕੁਆਟਰ ਵਿੱਚ ਚਲੀ ਜਾਂਦੀ ਆ। ਹੁਣ ਜਿਸ ਟਾਈਮ ਜਾ ਰਹੀ ਆ ਤਾਂ ਬਲਵੀਰ ਆਪਣਾ ਸਮਾਨ ਕੈਰੀ ਕਰ ਰਹੀ ਹੁੰਦੀ ਆ, ਇਕੱਠਾ ਕਰ ਰਹੀ ਹੁੰਦੀ ਆ ਤੇ ਉਹ ਉਸਦਾ ਘਰ ਵਾਲਾ ਕਹਿੰਦਾ ਹੈ ਕਿ ਅੱਛਾ, ਹੁਣ ਤੂੰ ਮੇਰੇ ਤੇ ਇੰਨੀ ਵਾਰੀ ਹੋ ਗਈ ਕਿ ਹੁਣ ਤੂੰ ਅਲੱਗ ਤੋਂ ਕੁਆਟਰ ਲੈ ਕੇ ਰਹੇਂਗੀ। ਤੂੰ ਮੈਨੂੰ ਪਤਾ ਕੁਆਟਰ ਵਿੱਚ ਕੀ ਕੁਛ ਕਰਨਾ ਹੈ, ਤੇਰਾ ਕਿਸੇ ਗੈਰ ਮਰਦ ਦੇ ਨਾਲ ਕੋਈ ਸੰਬੰਧ ਹੋਏਗਾ ਤਾਂ ਕਿ ਤੂੰ ਉਸ ਨਾਲ ਕੁਆਟਰ ਵਿੱਚ ਰਹਿ ਰਹੀ ਹੋਵੇਂ। ਬਲਵੀਰ ਨੂੰ ਲੱਗਦਾ ਸੀ ਕਿ ਮੈਂ ਕੁਆਟਰ ਤਾਂ ਲੈ ਲਿਆ, ਜੇ ਮੇਰੇ ਘਰ ਵਾਲਾ ਇਹ ਸੋਚੂਗਾ ਕਿ ਇਹ ਘਰ ਛੱਡ ਕੇ ਜਾ ਰਹੀ ਆ, ਮੈਂ ਇਸ ਨੂੰ ਰੋਕ ਲਵਾਂ, ਤਾਂ ਉਸਦਾ ਮਨ ਸੀ ਕਿ ਜੇ ਮੈਨੂੰ ਇਹ ਕਹੇਗਾ ਕਿ ਮੈਂ ਬਦਲ ਜਾਵਾਂਗਾ ਜਾਂ ਮੈਂ ਤੈਨੂੰ ਅੱਜ ਤੋਂ ਬਾਅਦ ਕੁਛ ਨਹੀਂ ਕਵਾਂਗਾ ਤੇ ਮੈਂ ਰੁਕ ਜਾਵਾਂਗੀ। ਪਰ ਜਦੋਂ ਉਹ ਦੇਖਦੀ ਹੈ ਕਿ ਉਸਦੇ ਘਰ ਵਾਲਾ ਨਾ ਉਸ 'ਤੇ ਕਰੈਕਟਰ ਦੇ ਇਲਜ਼ਾਮ ਲਾਉਣ ਲੱਗ ਜਾਂਦਾ ਕਿ ਮੈਨੂੰ ਪਤਾ ਕਿ ਤੂੰ ਤਾਂ ਬਾਹਰ ਜਾ ਕੇ ਇਸ ਤਰ੍ਹਾਂ ਬਦਫੈਲੀਆਂ ਕਰੇਂਗੀ, ਇਸ ਤਰ੍ਹਾਂ ਉੱਥੇ ਜਾ ਕੇ ਅਵਾਰਾਗਰਦੀ ਕਰੇਂਗੀ ਸ਼ਹਿਰ ਦੇ ਵਿੱਚ, ਤਾਂ ਉਸਦਾ ਮਨ ਆ ਜਿਹੜਾ ਅੰਦਰੋਂ ਟੁੱਟ ਜਾਂਦਾ ਤੇ ਉਹ ਫਟਾਫਟ ਜਲਦੀ ਜਲਦੀ ਸਮਾਨ ਪੈਕ ਕਰਦੀ ਆ ਤੇ ਗੱਡੀ ਵਾਲੇ ਨੂੰ ਕਹਿੰਦੀ ਆ ਕਿ ਵੀਰ ਜੀ, ਮੇਰਾ ਸਮਾਨ ਇਸ ਜਗ੍ਹਾ 'ਤੇ ਇੰਨੇ ਨੰਬਰ ਕੁਆਟਰ ਵਿੱਚ ਛੱਡ ਆਓ। ਬਲਵੀਰ ਘਰੋਂ ਚਲੀ ਜਾਂਦੀ ਆ, ਭਿੱਜੀਆਂ ਅੱਖਾਂ ਦੇ ਨਾਲ ਆਪਣਾ ਭਰਿਆ ਭੁੰਨਿਆ ਘਰ ਛੱਡ ਕੇ ਕੁਆਟਰ ਵਿੱਚ ਜਾਂਦੀ ਆ ਤੇ ਕੁਆਟਰ ਦੀ ਗੁਆਂਢੀਆਂ ਕੋਲ ਚਾਬੀ ਹੁੰਦੀ ਆ। ਉੱਥੇ ਜਾ ਕੇ ਚਾਬੀ ਲੈ ਕੇ ਕੁਆਟਰ ਖੋਲ੍ਹਦੀ ਆ। ਪਹਿਲੇ ਦਿਨ ਤਾਂ ਜਦੋਂ ਜਾਂਦੀ ਆ ਉਸ ਨੂੰ ਬੜਾ ਇਕੱਲਾਪਣ ਫੀਲ ਹੁੰਦਾ, ਲੇਕਿਨ ਉਹ ਸੋਚਦੀ ਆ ਕਿ ਸ਼ਾਇਦ ਕਿਤੇ ਇੱਥੇ ਸ਼ਾਂਤੀ ਤਾਂ ਹੈ, ਮੈਨੂੰ ਇਹ ਤਾਂ ਨਹੀਂ ਡਰ ਕਿ ਮੇ ਮੇਰੇ ਨਾਲ ਕੁੱਟਮਾਰ ਹੋਵੇਗੀ, ਮੇਰੇ ਕੋਈ ਚੀਜ਼ ਵੱਜੇਗੀ ਜਾਂ ਮੈਨੂੰ ਮਿਹਣਾ ਮਿਲੂਗਾ ਨਾ।
ਜਦੋਂ ਉਸਦੀ ਗਵਾਂਢਣ ਉਸ ਨੂੰ ਦੇਖਦੀ ਆ ਤੇ ਅਚਾਨਕ ਆ ਕੇ ਦਰਵਾਜ਼ਾ ਖੜਕਾਉਂਦੀ ਆ। ਹੁਣ ਉਹ ਦੇਖਦੀ ਆ ਬਲਵੀਰ ਛੇਤੀ ਦੇਣੇ ਆਪਣਾ ਦਰਵਾਜ਼ਾ ਖੋਲ੍ਹਦੀ ਆ ਤੇ ਉਹ ਮਨ 'ਚ ਨਾ ਖੁਸ਼ ਹੁੰਦੀ ਆ ਕਿ ਮੇਰੇ ਘਰ ਵਾਲਾ ਮੈਨੂੰ ਲੈਣ ਆ ਗਿਆ। ਉਹਦੇ ਦਿਲ 'ਚ ਹਜੇ ਵੀ ਇੱਕ ਉਮੀਦ ਹੁੰਦੀ ਆ ਕਿ ਜੇ ਮੈਨੂੰ ਉਹ ਇੱਥੋਂ ਵੀ ਲੈਣ ਆਏਗਾ ਨਾ, ਤੇ ਮੈਂ ਉਸਦੀ ਗਲਤੀ ਨੂੰ ਮਾਫ ਕਰਕੇ ਇੱਥੋਂ ਵੀ ਵਾਪਸ ਚਲੀ ਜਾਵਾਂਗੀ। ਲੇਕਿਨ ਅਜਿਹਾ ਕੁਛ ਵੀ ਨਹੀਂ ਹੁੰਦਾ ਤੇ ਉਹ ਦੇਖਦੀ ਆ, ਕੁੰਡੀ ਖੋਲ੍ਹਦੀ ਆ ਤਾਂ ਉਸ ਦੇ ਨਾਲ ਦੇ ਕੁਆਟਰ ਵਾਲੀ ਗੁਆਂਢਣ ਹੁੰਦੀ ਆ ਤੇ ਉਸ ਨੂੰ ਕਹਿੰਦੀ ਆ ਕਿ ਦੀਦੀ, ਤੁਸੀਂ ਨਵੇਂ ਹੋ? ਉਹ ਕਹਿੰਦੀ ਆ, ਹਾਂਜੀ, ਮੈਂ ਅੱਜ ਹੀ ਕੁਆਟਰ 'ਚ ਆਈ ਹਾਂ। ਉਹ ਕਹਿੰਦੀ ਆ ਕਿ ਅੱਜ ਦਾ ਖਾਣਾ ਤੁਹਾਡਾ ਅਸੀਂ ਬਣਾਵਾਂਗੇ ਤੇ ਤੁਸੀਂ ਖਾਣਾ ਨਾ ਬਣਾਇਓ। ਕਹਿੰਦੀ ਠੀਕ ਆ। ਹੁਣ ਬਲਵੀਰ ਕੁਆਟਰ 'ਚੋਂ ਡਿਊਟੀ 'ਤੇ ਜਾਂਦੀ ਆ ਤੇ ਡਿਊਟੀ ਤੋਂ ਕੁਆਟਰ 'ਚ ਆ ਜਾਂਦੀ ਆ, ਲੇਕਿਨ ਉਹ ਡੇਲੀ ਉਮੀਦ ਕਰਦੀ ਆ ਕਿ ਉਸਦਾ ਘਰ ਵਾਲਾ ਇੱਕ ਦਿਨ ਤਾਂ ਆਵੇਗਾ, ਕਦੇ ਉਸਦਾ ਫੋਨ ਆਵੇਗਾ, ਪਰ ਅਜਿਹਾ ਕੁਛ ਵੀ ਨਹੀਂ ਹੁੰਦਾ। ਉਹ ਡਿਸਾਈਡ ਕਰਦੀ ਆ ਕਿ ਅੱਜ ਉਹ ਆਪਣੇ ਬੇਟੇ ਨੂੰ ਲੈ ਕੇ ਘਰ ਚਲੀ ਜਾਵੇਗੀ। ਉਹ ਕਹਿੰਦੀ ਆ ਕਿ ਮੇਰਾ ਪੁੱਤ ਆ ਜਿਹੜਾ ਕਿਰਾਏ ਦੇ ਕਮਰਿਆਂ 'ਤੇ ਰਹਿ ਰਿਹਾ ਤੇ ਮੈਂ ਇੱਥੇ ਕੁਆਟਰਾਂ 'ਚ ਤੇ ਮੇਰੇ ਘਰ ਵਾਲਾ ਘਰੇ, ਇਹ ਤਾਂ ਕੋਈ ਸਾਡੀ ਜ਼ਿੰਦਗੀ ਨਹੀਂ। ਤੇ ਪਰ ਉਹ ਸੋਚਦੀ ਆ ਕਿ ਮੈਂ ਇਸ ਤਰ੍ਹਾਂ ਕਰੂੰਗੀ ਕਿ ਮੈਂ ਆਪਦੇ ਮੁੰਡੇ ਨੂੰ ਘਰੋਂ ਇੱਕ ਵਾਰੀ ਉਸਦਾ ਸਮਾਨ ਚੱਕ ਕੇ ਨੂੰਹ ਪੁੱਤ ਨੂੰ ਇੱਥੇ ਕੁਆਟਰ 'ਚ ਲਿਆਵਾਂਗੀ ਤੇ ਅਸੀਂ ਤਿੰਨੇ ਆਪਣੀ ਵਧੀਆ ਜ਼ਿੰਦਗੀ ਜੀਵਾਂਗੇ। ਤੇ ਉਹ ਸਾਰਾ ਆਪਦਾ ਸਮਾਨ ਇਕੱਠਾ ਕਰਦੀ ਆ ਤੇ ਸੋਚਦੀ ਆ ਕਿ ਅੱਜ ਮੈਂ ਆਪਣੇ ਮੁੰਡੇ ਦੇ ਕੋਲ ਜਾਵਾਂਗੀ, ਫਿਰ ਉਹਨਾਂ ਨੂੰ ਇੱਥੇ ਲਿਆਵਾਂਗੀ। ਜਦੋਂ ਉਹ ਸਮਾਨ ਕੈਰੀ ਕਰ ਰਹੀ ਹੁੰਦੀ ਆ ਤਾਂ ਅਚਾਨਕ ਉਸਦਾ ਗੇਟ ਖੜਕਦਾ ਤੇ ਗੇਟ ਖੜਕਣ 'ਤੇ ਜਦੋਂ ਉਹ ਖੋਲ੍ਹਦੀ ਆ ਤਾਂ ਉਸਦਾ ਪਤੀ ਸਾਹਮਣੇ ਖੜ੍ਹਾ ਹੁੰਦਾ ਤੇ ਉਹ ਸਾਹਮਣੇ ਹੱਥ ਬੰਨ੍ਹ ਕੇ ਆਪਦੀ ਗਲਤੀ ਮੰਨ ਰਿਹਾ ਹੁੰਦਾ ਤੇ ਉਹ ਕਹਿੰਦਾ ਹੈ ਕਿ ਬਲਵੀਰ, ਮੈਂ ਜ਼ਿੰਦਗੀ ਵਿੱਚ ਤੇਰੇ ਨਾਲ ਬਹੁਤ ਮਾੜੀਆਂ ਘਟਨਾਵਾਂ ਕੀਤੀਆਂ ਨੇ, ਤੇਰੇ ਨਾਲ ਬਹੁਤ ਮਾੜਾ ਸਲੂਕ ਕੀਤਾ ਹੈ ਤੇ ਤੂੰ ਅੱਜ ਮੈਨੂੰ ਇੱਕ ਵਾਰ ਜ਼ਿੰਦਗੀ ਵਿੱਚ ਮਾਫ ਕਰ ਦੇ। ਅੱਜ ਤੋਂ ਬਾਅਦ ਮੈਂ ਤੈਨੂੰ ਕਦੇ ਵੀ ਕੋਈ ਵੀ ਤਕਲੀਫ ਨਹੀਂ ਆਉਣ ਦੇਵਾਂਗਾ। ਤੇ ਲੇਕਿਨ ਬਲਵੀਰ ਹੈਰਾਨ ਹੁੰਦੀ ਆ ਕਿ ਇਹੋ ਜਿਹੇ ਇਨਸਾਨ ਵਿੱਚ ਇਹ ਚੇਂਜਮੈਂਟ ਕਿਵੇਂ ਆ ਗਿਆ। ਉਹ ਕਹਿੰਦਾ ਹੈ ਕਿ ਜਿਸ ਦਿਨ ਦੀ ਤੂੰ ਇੱਥੇ ਆਈ ਆ, ਆਪਣਾ ਮੁੰਡਾ ਘਰ ਛੱਡ ਕੇ ਚਲਾ ਗਿਆ ਤੇ ਮੈਨੂੰ ਉਹ ਘਰ ਵੱਢ ਖਾਣ ਨੂੰ ਆਉਂਦਾ, ਨਾ ਤਾਂ ਮੈਨੂੰ ਦਿਨੇ ਚੈਨ ਆ ਨਾ ਰਾਤ ਨੂੰ। ਮੈਂ ਬਹੁਤ ਜ਼ਿਆਦਾ ਸ਼ਰਾਬ ਪੀ ਕੇ ਵੀ ਵੇਖ ਲਈ, ਲੇਕਿਨ ਮੈਨੂੰ ਹੁਣ ਸ਼ਰਾਬ ਦਾ ਨਸ਼ਾ ਵੀ ਨਹੀਂ ਹੁੰਦਾ ਤੇ ਸਾਰਾ ਕੁਛ ਆਪਣੇ ਪਰਿਵਾਰ ਨਾਲ ਹੀ ਹੁੰਦਾ ਹੈ। ਇੱਕ ਆਦਮੀ ਲਈ ਉਸਦੀ ਪਤਨੀ ਸਭ ਤੋਂ ਜ਼ਿਆਦਾ ਮਹੱਤਵ ਰੱਖਦੀ ਆ। ਮੈਂ ਤੈਨੂੰ ਫਜ਼ੂਲ ਸਮਝਦਾ ਸੀਗਾ, ਲੇਕਿਨ ਤੇਰੇ ਬਿਨਾਂ ਮੈਂ ਕੁਛ ਵੀ ਨਹੀਂ ਆ। ਜਿੱਦਣ ਦੀ ਤੂੰ ਗਈ ਆ, ਉਸ ਦਿਨ ਦਾ ਮੇਰਾ ਪੰਦਰਾਂ ਕਿਲੋ ਭਾਰ ਵੀ ਘੱਟ ਗਿਆ ਤੇ ਮੈਂ ਰੋਟੀ ਵੀ ਨਹੀਂ ਖਾਧੀ ਤੇ ਤੂੰ ਇੱਕ ਵਾਰ ਮੈਨੂੰ ਮਾਫ ਕਰ ਦੇ, ਮੈਂ ਜ਼ਿੰਦਗੀ ਵਿੱਚ ਦੁਬਾਰਾ ਗਲਤੀ ਨਹੀਂ ਕਰੂੰਗਾ ਤੇ ਮੈਂ ਤੇਰੇ ਨਾਲ ਇਹ ਵਾਅਦਾ ਕਰਦਾ ਕਿ ਅੱਜ ਤੋਂ ਬਾਅਦ ਮੈਂ ਬੱਚਿਆਂ ਨੂੰ ਵੀ ਚੰਗਾ ਮਾੜਾ ਨਹੀਂ ਬੋਲੂੰਗਾ। ਤੇ ਬਲਵੀਰ ਚੁੱਪਚਾਪ ਬਿਨਾਂ ਕੁਛ ਬੋਲੇ ਆਪਣੇ ਪਤੀ ਨਾਲ ਉੱਥੋਂ ਤੁਰ ਪੈਂਦੀ ਆ ਤੇ ਆਪਣੇ ਘਰ ਆਉਂਦੀ ਆ ਤਾਂ ਉਹ ਦੇਖਦੀ ਆ ਕਿ ਉਸਦਾ ਇੱਕ ਸਜਿਆ ਸਵਾਰਿਆ ਘਰ ਅੱਜ ਕਿਵੇਂ ਬੇਰੁੱਖਾ ਹੋਇਆ ਪਿਆ ਹੈ ਤੇ ਉਹ ਉੱਚੀ ਉੱਚੀ ਆਪਣੇ ਘਰ ਨੂੰ ਵੇਖ ਕੇ ਰੋਣ ਲੱਗ ਜਾਂਦੀ ਆ ਤੇ ਆਪਣੇ ਘਰ ਵਾਲੇ ਦਾ ਹੱਥ ਫੜ ਕੇ ਕਹਿੰਦੀ ਆ ਕਿ ਬੇਸ਼ੱਕ ਤੁਸੀਂ ਮੇਰੇ ਨਾਲ ਮਾੜਾ ਸਲੂਕ ਕੀਤਾ ਹੈ, ਪਰ ਤੂੰ ਮੇਰੇ ਮਾਪਿਆਂ ਵੱਲੋਂ ਸਹੇੜਿਆ ਗਿਆ ਮੇਰੇ ਸਿਰ ਦਾ ਸਾਈਂ ਆ ਤੇ ਜਿਹੜੀ ਚੀਜ਼ ਮੇਰੇ ਮਾਪਿਆਂ ਨੇ ਮੈਨੂੰ ਦਿੱਤੀ ਹੋਵੇ ਉਸ ਨੂੰ ਮੈਂ ਗਵਾ ਨਹੀਂ ਸਕਦੀ। ਮੈਂ ਤੇਰੀ ਗਲਤੀ ਨੂੰ ਇਹ ਮਾਫੀ ਦਿੰਦੀ ਹਾਂ, ਲੇਕਿਨ ਤੂੰ ਮੇਰੇ ਨਾਲ ਵਾਅਦਾ ਕਰ ਕਿ ਤੂੰ ਮੇਰੇ ਬੱਚਿਆਂ ਨੂੰ ਘਰ ਵਾਪਸ ਲੈ ਕੇ ਆਏਗਾ। ਤੇ ਉਹ ਦੋਨੋਂ ਜਾਣੇ ਜਾਂਦੇ ਆ ਤੇ ਆਪਣੇ ਨੂੰਹ ਪੁੱਤ ਨੂੰ ਤੇ ਧੀ ਜਵਾਈ ਨੂੰ ਘਰ ਬਿਠਾ ਕੇ ਲਿਆਉਂਦੇ ਆ। ਤਾਂ ਉਹ ਆ ਕੇ ਆਪਣੇ ਮੁੰਡੇ ਦੇ ਵਿਆਹ ਦੀ ਖੁਸ਼ੀ ਵਿੱਚ ਇੱਕ ਪਾਰਟੀ ਰੱਖਦੇ ਆ ਤੇ ਸਾਰੇ ਰਿਸ਼ਤੇਦਾਰਾਂ ਨੂੰ ਬੁਲਾਉਂਦੇ ਆ। ਤੇ ਬਲਵੀਰ ਦਾ ਪਤੀ ਕਹਿੰਦਾ ਹੈ ਕਿ ਅੱਜ ਮੈਨੂੰ ਅਹਿਸਾਸ ਹੋਇਆ ਕਿ ਅੱਜ ਮੈਂ ਪਿਤਾ ਬਣਿਆ, ਨਹੀਂ ਤਾਂ ਅੱਜ ਤਾਈਂ ਮੈਂ ਇੱਕ ਇਹਨਾਂ ਲਈ ਜਮਦੂਤ ਹੀ ਸੀ। ਉਸ ਦੀ ਧੀ ਵੀ ਕਹਿੰਦੀ ਆ ਕਿ ਅੱਜ ਮੈਨੂੰ ਇਹ ਲੱਗਿਆ ਕਿ ਅੱਜ ਮੈਂ ਆਪਦੇ ਪਿਓ ਦੇ ਘਰ ਆਈ ਹਾਂ। ਤੇ ਬਲਵੀਰ ਜਿਹੜੀ ਆ ਹੌਂਕਾ ਭਰ ਕੇ ਕਹਿੰਦੀ ਆ ਕਿ ਚਾਹੇ ਇੱਕ ਔਰਤ ਦੀ ਸਾਰੀ ਜ਼ਿੰਦਗੀ ਦੁੱਖਾਂ ਵਿੱਚ ਲੰਘ ਗਈ ਹੋਵੇ, ਲੇਕਿਨ ਜਿਹੜਾ ਉਸ ਦਾ ਪਿਛਲਾ ਬੁਢਾਪਾ ਹੈ ਉਹੀ ਉਸ ਦੀ ਅਸਲ ਜ਼ਿੰਦਗੀ ਹੁੰਦੀ ਆ। ਜੇਕਰ ਤੁਹਾਨੂੰ ਅੱਜ ਇਹ ਅਹਿਸਾਸ ਹੋ ਗਿਆ ਤਾਂ ਮੈਂ ਤੁਹਾਡੀ ਗਲਤੀ ਨੂੰ ਮਾਫੀ ਦਿੰਦੀ ਹਾਂ ਤੇ ਅੱਜ ਤੋਂ ਆਪਾਂ ਆਪਣੇ ਪਰਿਵਾਰ ਨਾਲ, ਨੂੰਹ ਪੁੱਤ ਨਾਲ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰਾਂਗੇ। ਇਹ ਸੀ ਜੀ ਅੱਜ ਦੀ ਕਹਾਣੀ। ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਕੱਲ੍ਹ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਧੰਨਵਾਦ ਜੀ।